DIC 'ਚ ਅਸੀਂ ਕਈ ਸਟਾਲਸ ਤੇ ਮਿਲੇ ਹਾਂ ਤੇ ਕਈ ਕਿਸਾਨਾਂ ਨੂੰ ਵੀ ਮਿਲੇ ਹਾਂ। ਅਸੀਂ DeLaval ਦੀ ਸਟਾਲ ਤੇ ਨੇ, ਜਿਹੜੀ ਕਿ ਪਸ਼ੂ ਪਾਲਕਾਂ ਲਈ ਕਾਫੀ ਪ੍ਰੋਡਕਟ ਬਣਾਉਂਦੀ ਹੈ, ਕਈ ਉਪਕਰਨ ਬਣਾਉਂਦੀ ਹੈ ਜਿਹੜੇ ਉਹਨਾਂ ਲਈ ਫਾਇਦੇਮੰਦ ਹੋ ਸਕਦੇ ਨੇ। ਸਾਡੇ ਨਾਲ ਸੰਦੀਪ ਜੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਸੀਂ ਆਪਣੀ ਕੰਪਨੀ ਬਾਰੇ ਹੀ ਦੱਸੋ।
ਸਰ, DeLaval ਕੰਪਨੀ ਇੱਕ ਸਵੀਡਨ ਦਾ ਬ੍ਰਾਂਡ ਹੈ, ਜਿਹੜੀ ਡੇਅਰੀ ਫਾਰਮਿੰਗ ਨੂੰ ਇੱਕ ਮਾਡਰਨਾਈਜੇਸ਼ਨ ਤੇ ਐਜ਼ ਏ ਆਟੋਮੇਸ਼ਨ ਦੇ ਰਿਲੇਟਡ ਕਿਵੇਂ ਯਾਨੀ ਕਿ ਡੇਅਰੀ ਫਾਰਮ ਸੈਟਅਪ ਕਰਨਾ ਹੈ, ਇਹਦੇ ਵਿੱਚ ਫਾਰਮਰ ਦੀ ਸਪੋਰਟ ਕਰਦੀ ਹੈ। ਫਾਰਮਰਸ ਵੀ ਜਾਂ ਨਵੇਂ ਜਿਹੜੇ ਵੀ ਬਿਜ਼ਨਸਮੈਨ ਕੋਈ ਇਸ ਡੇਅਰੀ ਦੇ ਫਾਰਮਿੰਗ ਦੇ ਧੰਦੇ ਦੇ ਵਿੱਚ ਆਉਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਸਪੋਰਟ ਪ੍ਰੋਵਾਈਡ ਕਰਦੀ ਹੈ। ਵੀ ਕਿਸੇ ਨੂੰ ਪਤਾ ਨਹੀਂ ਹੈਗਾ ਕਿ ਡੇਅਰੀ ਫਾਰਮਿੰਗ ਕਿਸ ਟਾਈਪ ਨਾਲ ਹੋ ਰਹੀ ਹੈ, ਸਾਰੇ ਟ੍ਰੈਡੀਸ਼ਨਲ ਟਾਈਪ ਦਾ ਯਾਨੀ ਕਿ ਸੋਚ ਰਹੇ ਨੇ। ਬਟ ਅੱਜ ਦੀ ਡੇਟ ਦੇ ਵਿੱਚ ਜਿਵੇਂ ਬਾਹਰ ਤੋਂ ਜਿਹੜੀ DeLaval ਕੰਪਨੀ ਹੈਗੀ ਹੈ, ਉਹਦੇ ਕਾਫੀ ਇਸ ਟਾਈਪ ਦੇ ਪ੍ਰੋਡਕਟਸ ਹੈਗੇ ਨੇ, ਜਿਹੜੀ ਡੇਅਰੀ ਫਾਰਮਿੰਗ ਨੂੰ ਤੁਸੀਂ ਆਹ ਲਾ ਲਓ ਵੀ ਇੱਕ ਕਮਰਸ਼ੀਅਲ ਲੈਵਲ 'ਤੇ ਯਾਨੀ ਕਿ ਅਪਰੋਚ ਕਰਾ ਦਿੰਦੇ। ਤਾਂ ਹੁਣ ਇਹਦੇ ਵਿੱਚ ਆਹ ਲਾ ਲਓ ਵੀ ਤਕਰੀਬਨ 5 ਐਨੀਮਲ ਤੋਂ ਲੈ ਕੇ ਜੇ ਤੁਸੀਂ 5000 ਐਨੀਮਲ ਵੀ ਰੱਖਣੇ ਜਾਂ 10,000 ਐਨੀਮਲ ਵੀ ਰੱਖਣੇ ਨੇ, ਤਾਂ ਉਹਦੇ ਵਿੱਚ ਵੀ ਆਪਸ਼ਨੈਲਿਟੀ ਹੈਗੀ ਹੈ ਆਪਣੇ ਕੋਲ ਜੀ, ਕਿ ਅਸੀਂ ਉਸ ਟਾਈਪ ਦੇ ਸੋਲੂਸ਼ਨ ਪ੍ਰੋਵਾਈਡ ਕਰਦੇ ਨੇ ਜੀ।
ਤੇ ਹੁਣ ਅਸੀਂ DIC 'ਚ, ਡੇਅਰੀ ਇੰਡਸਟਰੀ ਕਾਨਫਰੰਸ 'ਚ, ਤੇ ਉਹਦੇ ਵਿੱਚ ਤੁਹਾਡੇ ਕਿਹੜੇ-ਕਿਹੜੇ ਪ੍ਰੋਡਕਟ ਹੁਣ ਇਸ ਸਮੇਂ ਮੌਜੂਦ ਨੇ ਜਿਹੜੇ ਕਿਸਾਨ ਦੇਖ ਰਹੇ ਨੇ?
ਹਾਂਜੀ। ਦੇਖੋ ਜੀ, ਪ੍ਰੋਡਕਟ ਤਾਂ ਐਵੇਂ ਹੈਗੇ ਆ, ਪਹਿਲਾਂ ਤਾਂ ਨੌਲੇਜ ਸ਼ੇਅਰਿੰਗ ਹੀ ਹੈ ਜੀ ਸਭ ਤੋਂ ਵੱਡੀ, ਜਿਹੜੀ ਯਾਨੀ ਕਿ ਹਰੇਕ ਦੇ ਲਈ ਜ਼ਰੂਰੀ ਹੈ।
ਹਾਂਜੀ ਜੀ।
ਤਾਂ ਅਸੀਂ ਇੱਕ ਡੇਅਰੀ ਧੰਦਾ ਇਹਨੂੰ ਕਿਸ ਢੰਗ ਨਾਲ ਵਧੀਆ ਕੀਤਾ ਜਾ ਸਕਦਾ, ਤਾਂ ਉਹਦੀ ਇੱਕ ਤਾਂ ਨੌਲੇਜ ਸ਼ੇਅਰ ਕਰਦੇ ਨੇ, ਕਿਉਂਕਿ ਜਿਹੜੀ DeLaval ਕੰਪਨੀ ਹੈਗੀ, ਇਹ ਤਾਂ ਖੁਦ ਦਾ ਆਪਣਾ ਡੇਅਰੀ ਫਾਰਮ ਹੈ ਸਵੀਡਨ ਦੇ ਵਿੱਚ। ਤਾਂ ਜਿਹੜਾ ਵੀ ਕੋਈ ਪ੍ਰੋਡਕਟ ਲਾਂਚ ਕਰਦੀ ਹੈ ਜਾਂ ਕੋਈ ਵੀ R&D ਕਰਦੀ ਹੈ, ਇਹਨਾਂ ਦੇ R&D centre ਵੀ ਆਪਣੇ ਨੇ। ਤਾਂ ਇਹ ਸਾਰੇ ਹੀ ਆਪਣਾ ਜਿੰਨਾ ਵੀ ਯਾਨੀ ਕਿ ਇਹਦਾ ਐਕਸਪੀਰੀਅੰਸ ਹੈਗਾ, ਉਹ ਉਰੇ ਫਾਰਮਰਸ ਨਾਲ ਸ਼ੇਅਰ ਕਰਦੇ ਨੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਹ ਲਾ ਲਓ ਵੀ ਜਿੰਨੇ ਵੀ ਪ੍ਰੋਡਕਟਸ ਹੈਗੇ ਨੇ, ਸਪੋਜ਼ ਚਾਹੇ ਉਹ ਛੋਟੇ ਫਾਰਮਰ ਨੇ, ਚਾਹੇ ਉਹ ਵੱਡੇ ਫਾਰਮਰ ਜਾਂ ਕਮਰਸ਼ੀਅਲ ਡੇਅਰੀ ਫਾਰਮਿੰਗ ਹੈ। ਕਮਰਸ਼ੀਅਲ ਡੇਅਰੀ ਫਾਰਮਿੰਗ ਦੇ ਰਿਲੇਟਡ ਜਿਵੇਂ ਕਿਸੇ ਨੇ 5 ਐਨੀਮਲ ਵੀ ਰੱਖੇ ਨੇ, ਠੀਕ ਹੈ ਜੀ, ਜਿਹੜਾ ਕਿਸਾਨ ਹੈਗਾ, ਤਾਂ ਉਹਨਾਂ ਲਈ ਛੋਟੀ ਮਸ਼ੀਨਾਂ, ਜਿਵੇਂ ਆਪਾਂ ਕਹਿੰਦੇ ਨੇ ਵੀ ਬਕਟ ਮਸ਼ੀਨ ਜਿਹਨੂੰ ਕਹਿੰਦੇ ਨੇ ਜੀ, ਉਹ ਅਵੇਲੇਬਲ ਹੈਗੀ ਆ ਇਸ ਮੇਲੇ ਦੇ ਉੱਤੇ ਵੀ ਤੇ ਬਾਕੀ ਹੋਰ ਫੀਲਡ ਦੇ ਵਿੱਚ ਵੀ। ਤੇ ਉਸ ਤੋਂ ਇਲਾਵਾ ਜਿਵੇਂ ਮਿਲਕ ਦੀ ਕੁਆਲਿਟੀ ਦੇ ਉੱਤੇ ਕਾਫੀ ਲੋਕਾਂ ਦਾ ਧਿਆਨ ਨਹੀਂ ਹੈਗਾ, ਤਾਂ ਉਹਦੇ ਰਿਲੇਟਡ ਦੁੱਧ ਨੂੰ ਕਿਵੇਂ ਸਾਂਭਣਾ ਹੈ, ਉਹਦੇ ਰਿਲੇਟਡ ਵੀ ਪ੍ਰੋਡਕਟ ਹੈਗੇ ਨੇ। ਤੇ ਜੇ ਕਮਰਸ਼ੀਅਲ ਦੇ ਡੇਅਰੀ ਫਾਰਮਿੰਗ ਕੰਨੀ ਜਾਈਏ ਤਾਂ ਮਿਲਕਿੰਗ ਆਟੋਮੇਸ਼ਨ ਦੇ ਰਿਲੇਟਡ ਜਿਹੜੇ ਪ੍ਰੋਡਕਟ ਹੈਗੇ ਨੇ ਆਪਣੇ, ਉਹ ਵੀ ਉਰੇ ਆਪਾਂ ਡਿਸਪਲੇ ਕੀਤੇ ਨੇ ਜੀ।
ਤੇ ਜਿਹੜੇ ਇਹ ਪ੍ਰੋਡਕਟਸ ਨੇ, ਇਹ ਜਦੋਂ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ, ਕੋਈ ਘੱਟ ਮੱਝਾਂ ਰੱਖੀਆਂ ਹੋਈਆਂ ਨੇ, ਇਹ ਕਿੰਨੀਆਂ ਮੱਝਾਂ ਨੇ ਜਿਹੜੇ ਕਿ ਲਈ ਇਹ ਫਾਇਦੇਮੰਦ ਹੋ ਸਕਦੇ ਨੇ?
ਦੇਖੋ ਜੀ, ਜੇ ਕਲੀਨ ਮਿਲਕ ਪ੍ਰੋਡਕਸ਼ਨ ਚਾਹੀਦੀ ਹੈਗੀ ਆ, ਤੁਸੀਂ ਇੱਕ ਐਨੀਮਲ ਤੋਂ ਵੀ ਕਰ ਸਕਦੇ ਹੋ, ਤੇ ਯਾਨੀ ਆਹ ਲਾ ਲਓ ਵੀ 10, 12, 20 ਜਿੰਨੇ ਮਰਜ਼ੀ ਯਾਨੀ ਕਿ ਐਨੀਮਲਸ ਦੇ ਲਈ ਆਪਾਂ ਇਹਨੂੰ ਯੂਜ਼ ਕਰ ਸਕਦੇ ਨੇ।
ਇਹਨੂੰ ਮੇਨਲੀ ਆਹ ਹੈਗਾ ਕਿ ਜਿਹੜੀ ਬਕਟ ਮਸ਼ੀਨਸ ਹੈਗੀਆਂ ਨੇ, ਉਹ ਆਹ ਲਾ ਲਓ ਵੀ ਜਿਹੜਾ ਮਿਲਕਿੰਗ ਦਾ ਇੱਕ ਆਟੋਮੇਸ਼ਨਸ ਹੈਗਾ ਹੈ ਨਾ ਜੀ, ਜਿਵੇਂ ਹੈਂਡ ਮਿਲਕਿੰਗ ਨਾਲ ਕਰਦੇ ਨੇ, ਇੱਕ ਤਾਂ ਐਨੀਮਲਸ ਦਾ ਉਹ ਕੰਫਰਟ ਲੈਵਲ ਨਹੀਂ ਹੈਗਾ, ਕਿਉਂਕਿ ਜਿਹੜੀ ਮਸ਼ੀਨ ਦਾ ਕੰਮ ਕਰਨ ਦਾ ਸਿਧਾਂਤ ਹੈਗਾ, ਉਹ ਜਿਵੇਂ ਬਛੜਾ ਦੁੱਧ ਪੀਂਦਾ ਹੈ ਨਾ ਜੀ, ਉਸੇ ਸਿਧਾਂਤ ਦੇ ਉੱਤੇ ਕੰਮ ਕਰਦੀ ਹੈ ਜੀ। ਤਾਂ ਇੱਕ ਨੈਚੁਰਲ ਵੇ ਪ੍ਰੋਸੈਸ ਹੈ ਜੀ ਇਹਦਾ। ਤਾਂ ਇਸ ਕਰਕੇ ਇਹ ਚਾਹੇ ਇੱਕ ਐਨੀਮਲ ਹੈਗਾ, ਚਾਹੇ ਪੰਜ ਐਨੀਮਲ ਹੈਗੇ, ਚਾਹੇ 10 ਐਨੀਮਲ ਹੈਗੇ, ਸਾਰਿਆਂ ਲਈ ਹੀ ਅਵੇਲੇਬਲ ਹੈਗੀ ਹੈ ਮਸ਼ੀਨ।
ਤੇ ਜਿਹੜੀ ਇਹ ਮਿਲਕਿੰਗ ਵਾਲੀ ਮਸ਼ੀਨ ਹੈ, ਇਹਦੇ ਪੇਟੈਂਟ ਦੀ ਤੁਸੀਂ ਗੱਲ ਕੀਤੀ ਸੀ ਇੱਕ ਵਾਰ। ਕਈ ਕਿਸਾਨਾਂ ਨੂੰ ਹੁੰਦਾ ਕਿ ਜਿਹੜੀ ਮਿਲਕਿੰਗ ਮਸ਼ੀਨ ਹੈ ਗਾਵਾਂ ਲਈ ਉਹ ਜ਼ਿਆਦਾਤਰ ਵਰਤੀ ਜਾ ਸਕਦੀ ਹੈ, ਉਹ ਬਾਰੇ ਦੱਸੋ ਜੀ।
ਹਾਂਜੀ, ਸਾਡੇ ਕੋਲ ਜਿਹੜੀਆਂ ਮਸ਼ੀਨਾਂ ਹੈਗੀਆਂ ਨੇ, ਗਾਵਾਂ ਦੀਆਂ ਵੀ ਨੇ, ਮੱਝਾਂ ਦੀਆਂ ਵੀ ਨੇ। ਅਤੇ ਮਾਰਕੀਟ ਦੇ ਵਿੱਚ ਜਿਹੜੀ ਸਾਡੇ ਕੋਲ ਮੱਝਾਂ ਲਈ ਸਪੈਸ਼ਲੀ ਮਸ਼ੀਨ ਹੈਗੀ ਹੈ, ਉਹ ਡੀਓਵੈਕ ਦੀ ਹੈ। ਡੀਓਵੈਕ ਯਾਨੀ ਕਿ ਡਿਊਲ ਵੈਕਿਊਮ। ਇਹਦੇ ਨਾਲ ਆਹ ਸਿਸਟਮ ਹੁੰਦਾ ਹੈ ਕਿ ਜਿਸ ਟਾਈਮ 'ਤੇ ਐਨੀਮਲ ਦੇ ਥਣਾਂ 'ਚ ਦੁੱਧ ਨਹੀਂ ਹੈਗਾ, ਤੇ ਲਾਈਟ ਪ੍ਰੈਸ਼ਰ 'ਤੇ ਪਹਿਲਾਂ ਉਹਦੀ ਮਸਾਜਿੰਗ ਕਰਦੇ ਆ, ਜਿਹਨੂੰ ਆਪਾਂ ਪਸਮਾਉਣਾ ਕਹਿੰਦੇ ਨੇ ਪੰਜਾਬੀ ਦੇ ਵਿੱਚ। ਅਤੇ ਪਸਮਾਉਣ ਦਾ ਜਿਹੜਾ ਕੰਮ ਹੈ, ਉਹ ਵੀ ਮਸ਼ੀਨ ਆਪ ਕਰਦੀ ਹੈ। ਅਤੇ ਇਹ ਵਾਲਾ ਜਿਹੜਾ ਪ੍ਰੋਡਕਟ ਹੈਗਾ, ਇਹ ਪੇਟੈਂਟ ਪ੍ਰੋਡਕਟ ਹੈ ਕੰਪਨੀ ਕੋਲ। ਅਤੇ ਇਹਦੇ ਨਾਲ ਐਨੀਮਲਸ, ਜਿਵੇਂ ਦੇਸੀ ਐਨੀਮਲਸ ਹੋ ਗਏ ਜਾਂ ਜਿਹੜੇ ਮੱਝਾਂ ਹੋ ਗਈਆਂ, ਇਹਨਾਂ ਲਈ ਇਹ ਲਾਹੇਵੰਦ ਹੈ। ਇਹਦੇ ਰਿਲੇਟਡ ਯਾਨੀ ਆਹ ਲਾ ਲਓ ਵੀ ਤੁਸੀਂ ਮੱਝਾਂ ਦੀ ਮਿਲਕਿੰਗ ਨੂੰ ਹੋਰ ਸੌਖਾ ਕਰ ਸਕਦੇ ਹੋ ਅਤੇ ਜਿਹੜੀਆਂ ਦੇਸੀ ਐਨੀਮਲਸ ਹੈਗੇ, ਉਹਨਾਂ ਦੀ ਮਿਲਕਿੰਗ ਨੂੰ ਵੀ ਸੌਖਾ ਕਰ ਸਕਦੇ ਹੋ। ਤਾਂ ਇਹ ਇੱਕ ਸਪੈਸ਼ਲੀ ਮਸ਼ੀਨਸ ਹੈਗੀ ਹੈ ਜਿਹੜੀ ਓਨਲੀ ਫੋਰ ਦਾ ਮੱਝਾਂ ਅਤੇ ਦੇਸੀ ਐਨੀਮਲਸ ਲਈ ਬਣੀ ਹੋਈ ਹੈ, ਕਿਉਂਕਿ ਇਹਦੇ ਵਿੱਚ ਉਹੀ ਪ੍ਰੋਸੀਜਰ ਹੈਗਾ ਕਿ ਜਿਸ ਟਾਈਮ 'ਤੇ ਐਨੀਮਲ ਦੇ ਥਣਾਂ ਦੁੱਧ ਨਹੀਂ ਹੋਊਗਾ ਤਾਂ ਲਾਈਟ ਪ੍ਰੈਸ਼ਰ 'ਤੇ ਮਸਾਜ ਕਰੂਗੀ। ਜਿਵੇਂ ਹੀ ਦੁੱਧ ਆਉਣਾ ਸਟਾਰਟ ਹੋਇਆ, ਇਹਨੇ ਆਟੋਮੈਟਿਕਲੀ ਜਿਹੜਾ ਵੈਕਿਊਮ ਹੈਗਾ ਵਧਾ ਦੇਣਾ। ਤਾਂ ਵੈਕਿਊਮ ਦਾ ਇਨਕਰੀਜ਼ ਕਰਨਾ ਤੇ ਡਿਕਰੀਜ਼ ਕਰਨਾ ਇਹ ਮਸ਼ੀਨ ਆਟੋਮੈਟਿਕਲੀ ਕਰਦੀ ਹੈ। ਤਾਂ ਇਸ ਕਰਕੇ ਇਹ ਸਾਰੇ ਫਾਰਮਰਸ ਜਿਹੜੇ ਅੱਜ ਦੀ ਡੇਟ 'ਚ ਸੋਚਦੇ ਨੇ ਕਿ ਮੱਝਾਂ ਲਈ ਮਸ਼ੀਨ ਨਹੀਂ ਹੈਗੀ, ਮਸ਼ੀਨਸ ਹੈਗੀ ਆ, ਬਸ ਉਹ ਸਹੀ ਢੰਗ ਨਾਲ ਦੁੱਧ ਕੱਢਣ ਵਾਲੀ ਮਸ਼ੀਨ ਜਿਹੜੀ ਹੈਗੀ ਆ, ਉਹ ਸਾਡੇ ਕੋਲ ਹੈਗੀ ਹੈ।
ਇੱਕ ਪਸ਼ੂਆਂ ਨੂੰ ਮਸਟਾਈਟਿਸ ਦੀ ਬਿਮਾਰੀ ਹੁੰਦੀ ਹੈ, ਇਹ ਜਿਹੜੀ ਕਿੱਟ ਤੁਸੀਂ ਤੁਹਾਡੀ ਕੰਪਨੀ ਵੱਲੋਂ ਬਣਾਈ ਜਾਂਦੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਪਸ਼ੂਆਂ ਦੇ ਵਿੱਚ ਸਭ ਤੋਂ ਵੱਧ ਜਿਹੜਾ ਦੁੱਧ ਦੀ ਪ੍ਰੋਡਕਸ਼ਨ ਦਾ ਲੋਸ ਹੁੰਦਾ, ਉਹ ਮਸਟਾਈਟਿਸ ਕਰਕੇ ਹੁੰਦਾ। ਤਾਂ ਮਸਟਾਈਟਿਸ ਨੂੰ ਚੈੱਕ ਕਰਨ ਵਾਸਤੇ ਆਪਣੇ ਕੋਲ CMT kits ਆਉਂਦੀਆਂ ਨੇ। CMT kit ਦੇ ਨਾਲ ਜਿਹੜਾ ਹੁੰਦਾ ਹੈ ਕਿ ਤੁਸੀਂ ਹਰੇਕ 15 ਦਿਨ ਬਾਅਦ ਉਹ CMT test ਨਾਲ ਚੈੱਕ ਕਰ ਸਕਦੇ ਹੋ ਕਿ ਐਨੀਮਲਸ ਨੂੰ ਮਸਟਾਈਟਿਸ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਤਾਂ ਸਭ ਤੋਂ ਪਹਿਲਾਂ ਇਹ ਚਾਰ ਥਣਾਂ ਦਾ ਯਾਨੀ ਕਿ ਦੁੱਧ ਲੈ ਕੇ ਤੁਸੀਂ 3-3 ml ਜੇ ਉਹਦੇ ਨਾਲ ਡਰੋਪ ਕਰਦੇ ਹੋ, ਤਾਂ ਤੁਸੀਂ CMT ਤੋਂ ਯਾਨੀ ਕਿ ਇਹ ਪਤਾ ਲਗਾ ਸਕਦੇ ਹੋ ਵੀ ਜੇ ਤਾਂ ਉਹ ਦੁੱਧ ਜੈਲ ਫਾਰਮੇਸ਼ਨ ਦੇ ਵਿੱਚ ਬਣ ਰਿਹਾ ਹੈ, ਫਿਰ ਤਾਂ ਉਹਦੇ ਵਿੱਚ ਮਸਟਾਈਟਿਸ ਹੈਗੀ ਹੈ। ਜੇ ਉਹ ਦੁੱਧ ਸੇਮ ਰਹਿ ਰਿਹਾ ਹੈ, ਫਿਰ ਤੁਹਾਨੂੰ ਤੋਂ ਜੱਜਮੈਂਟ ਹੋ ਜਾਂਦੀ ਹੈ ਵੀ ਠੀਕ ਹੈ ਜੀ, ਇਹ ਦੁੱਧ ਕਲੀਅਰ ਹੈ। ਤਾਂ ਇਹ ਤੁਹਾਨੂੰ ਕਲੀਨਿਕਲ ਖਰਚੇ ਤੋਂ ਪਹਿਲਾਂ ਹੀ ਦੱਸ ਦਿੰਦਾ ਕਿ ਐਨੀਮਲ ਨੂੰ ਤੁਸੀਂ ਟਰੀਟਮੈਂਟ ਕਰਨਾ ਸਟਾਰਟ ਕਰ ਦਿਓ ਜੇ ਬਿਮਾਰੀ ਹੋਈ ਹੈ। ਤਾਂ ਇੱਕ ਇਹ ਪ੍ਰੋਡਕਟ ਹੈਗਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਨੇ ਕਿ ਜਿਹੜੇ ਐਨੀਮਲਸ ਨੂੰ ਇਸ ਬਿਮਾਰੀ ਤੋਂ ਪ੍ਰੋਟੈਕਸ਼ਨ ਕਿਵੇਂ ਕੀਤਾ ਜਾ ਸਕਦਾ ਹੈ। ਵੈਸੇ ਤਾਂ ਜਿਹੜੀ ਮਸਟਾਈਟਿਸ ਹੈਗੀ ਹੈ, ਕਾਫੀ ਹੋਰ ਤਰੀਕਿਆਂ ਨਾਲ ਵੀ ਹੁੰਦੀ ਹੈ, ਬਟ ਸਭ ਤੋਂ ਮੇਨ ਜਿਹੜਾ ਰੀਜ਼ਨ ਹੈਗਾ, ਉਹ ਥਣ ਤੋਂ ਅੰਦਰ ਬੈਕਟੀਰੀਆ ਜਿਹੜਾ ਐਂਟਰ ਕਰ ਜੇ, ਉਹ ਅੰਦਰ ਜਾ ਕੇ ਦੁੱਧ ਨੂੰ ਫਾੜ ਦਿੰਦਾ ਹੈ। ਤਾਂ ਮਿਲਕਿੰਗ ਤੋਂ ਬਾਅਦ ਅੱਧੇ ਘੰਟੇ ਤੱਕ ਉਹਦਾ ਜਿਹੜਾ ਥਣ ਹੈਗਾ ਖੁੱਲ੍ਹਾ ਰਹਿੰਦਾ।
ਜੇ ਉਹ ਥਣ ਨੂੰ ਆਪਾਂ ਨੇ ਪ੍ਰੋਟੈਕਟ ਨਹੀਂ ਕੀਤਾ ਕਿਸੇ ਵੀ ਮੈਡੀਸਨਸ ਦੇ ਨਾਲ, ਯਾਨੀ ਕਿ ਟੀਟ ਡਿਪਿੰਗ ਦੇ ਨਾਲ, ਤਾਂ ਬੈਕਟੀਰੀਆ ਦੇ ਉਹਦੇ ਅੰਦਰ ਵੜਨ ਦੇ ਚਾਂਸਸ ਜ਼ਿਆਦਾ ਵੱਧ ਜਾਂਦੇ ਨੇ, ਜੇ ਤੋਂ ਵੱਧ ਯਾਨੀ ਕਿ ਮੈਸਟਾਈਟਿਸ ਹੁੰਦੀ ਹੈ, ਕਿਉਂਕਿ ਬੈਕਟੀਰੀਆ ਦੁੱਧ ਦੇ ਵਿੱਚ ਜਾ ਕੇ ਸਭ ਤੋਂ ਵੱਧ ਮਲਟੀਪਲਾਈ ਹੁੰਦਾ। ਤੇ ਉਹਦੇ ਵਾਸਤੇ ਸਾਡੇ ਟੀਟ ਡਿਪਿੰਗ ਦੇ ਸੋਲੂਸ਼ਨਸ ਆਉਂਦੇ ਨੇ, ਪ੍ਰੀ ਵੀ ਆਉਂਦੇ ਨੇ, ਪੋਸਟ ਵੀ ਆਉਂਦੇ ਨੇ। ਤੇ ਪੋਸਟ ਡਿਪਿੰਗ ਤੋਂ ਬਾਅਦ ਜੇ ਅਪਲਾਈ ਕਰਦੇ ਨੇ ਤਾਂ ਆਪਣੇ ਕੋਲ ਦੋ ਪ੍ਰੋਡਕਟ ਆਉਂਦੇ ਨੇ, ਜਿਵੇਂ ਇੱਕ ਤਾਂ ਲੈਕਟੀਸੈਨ ਹੈਗਾ ਤੇ ਇੱਕ ਲੈਕਟੀਫੈਂਸ ਹੈਗਾ। ਜਿਹੜਾ ਲੈਕਟੀਸੈਨ ਹੈਗਾ, ਉਹਨੂੰ 1 ਲੀਟਰ ਦੇ ਵਿੱਚ ਤਕਰੀਬਨ 3 ਲੀਟਰ ਪਾਣੀ ਪੈਂਦਾ, 4 ਲੀਟਰ ਦਾ ਸੋਲੂਸ਼ਨ ਬਣ ਜਾਂਦਾ। ਉਹ ਵੀ ਤਕਰੀਬਨ ਅੱਧੇ ਤੋਂ 1 ਘੰਟੇ ਤੱਕ ਉਹਦੇ ਥਣ ਦੀ ਪ੍ਰੋਟੈਕਸ਼ਨ ਕਰਦਾ। ਜਿਹੜਾ ਲੈਕਟੀਫੈਂਸ ਪ੍ਰੋਡਕਟ ਹੈਗਾ, ਉਹ ਤਕਰੀਬਨ 6 ਘੰਟੇ ਤੱਕ ਉਹਦੇ ਟੀਟ ਦੇ ਉੱਤੇ ਲੱਗਿਆ ਰਹਿੰਦਾ, ਕਿਉਂਕਿ ਉਹ ਇੱਕ ਬੈਰੀਅਰ ਹੈ ਜੀ। ਤੇ ਕਾਫੀ ਵਧੀਆ ਪ੍ਰੋਡਕਟ ਹੈ। ਜਿਹੜੇ ਹਾਈ ਯੀਲਡਰ ਦੇ ਐਨੀਮਲਸ ਹੈਗੇ ਨੇ, ਉਹਨਾਂ ਲਈ ਤਾਂ ਮੈਂਡੇਟਰੀ ਹੈਗੀ ਹੈ ਜੀ। ਜਿਹਦੇ ਨਾਲ ਜੇ ਆਹ ਯੂਜ਼ ਕਰਦੇ ਨੇ ਤਾਂ ਫਾਰਮਰ ਦਾ ਸਭ ਤੋਂ ਵਧੀਆ ਵਧੀਆ ਯਾਨੀ ਕਿ ਜਿਹੜਾ ਬੈਨੀਫਿਟਸ ਹੈਗਾ, ਯਾਨੀ ਕਿ ਮਿਲਕ ਦੀ ਪ੍ਰੋਡਕਸ਼ਨ ਲਾਸ ਤੋਂ ਬਚ ਜਾਂਦੀ ਹੈ।
ਜੀ ਜੀ।
ਹਾਂਜੀ, ਤੇ ਉਸ ਤੋਂ ਇਲਾਵਾ ਸਾਡੇ ਹੋਰ ਜਿਹੜੇ ਪ੍ਰੋਡਕਟ ਆਉਂਦੇ ਨੇ, ਜਿਵੇਂ ਆਪਾਂ ਗੱਲ ਕਰੀਏ ਕਿ ਜੇ ਕਿਸੇ ਨੇ ਕਮਰਸ਼ੀਅਲ ਡੇਅਰੀ ਫਾਰਮਿੰਗ ਕੰਨੀ ਜਾਣਾ, ਤਾਂ ਮਿਲਕਿੰਗ ਆਟੋਮੇਸ਼ਨਸ ਦੇ ਵਿੱਚ ਅਸੀਂ ਨਵੀਂ ਟੈਕਨੋਲੋਜੀ ਇੱਕ ਲਾਂਚ ਕੀਤੀ ਹੈ, ਜਿਹਨੂੰ MA series ਕਹਿੰਦੇ ਨੇ, MA series, MA 500। ਇਹਦੇ ਵਿੱਚ ਕੀ ਹੈਗਾ ਕਿ ਪਹਿਲਾਂ ਇੱਕ ਪੇਟੈਂਟ ਚੱਲਦਾ ਹੁੰਦਾ ਸੀ ਕਿ ਮਿਲਕਿੰਗ ਸਿਰਫ ਐਜ਼ ਪਰ ਦੁੱਧ ਦੇ ਰਿਹਾ ਉਹਦੇ ਹਿਸਾਬ ਨਾਲ, ਬਟ ਅੱਜ ਦੀ ਡੇਟ ਦੇ ਵਿੱਚ ਜਿਹੜੀ ਨਵੀਂ ਟੈਕਨੋਲੋਜੀ ਹੈਗੀ ਆ, ਉਹ DeLaval flow responsive milking ਆ ਗਈ, ਜਿਹਦੇ ਨਾਲ ਕੀ ਹੁੰਦਾ ਹੈ ਕਿ ਜੇ ਤੁਹਾਡੇ ਕੋਲ 6 ਐਨੀਮਲ ਕਿਸੇ ਮਿਲਕਿੰਗ ਪਾਰਲਰ ਦੇ ਵਿੱਚ ਖੜੇ ਨੇ, ਤਾਂ 6 ਦੇ 6 ਐਨੀਮਲ ਦੇ ਉੱਤੇ ਜਿਹੜੇ ਦੁੱਧ ਦੇਣ ਦਾ ਪੈਟਰਨ ਹੈਗਾ, ਜਿਵੇਂ ਉਹਦੇ ਦੁੱਧ ਦਾ ਫਲੋ ਜਿੰਨਾ ਹੋਊਗਾ, ਉਹਦੇ ਹਿਸਾਬ ਨਾਲ ਹੀ ਉਹ ਦੁੱਧ ਦੀ ਯਾਨੀ ਕਿ ਵੈਕਿਊਮ ਨੂੰ ਐਡਜਸਟ ਕਰੂਗੀ।
ਤੇ DeLaval ਨਾਲ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ, ਤੁਸੀਂ ਤੁਹਾਡੇ ਨਾਲ ਜੇ ਸੰਪਰਕ ਕਰਨਾ ਹੋਵੇ ਪੰਜਾਬ ਤੋਂ, ਤਾਂ ਉਹ ਕਿਸਾਨ ਕਿਵੇਂ ਤੁਹਾਡੇ ਨਾਲ ਸੰਪਰਕ ਕਰ ਸਕਦਾ ਜੀ?
ਮੈਂ ਤੁਹਾਨੂੰ ਆਪਣਾ ਕੰਟੈਕਟ ਨੰਬਰ ਦੇ ਦੂੰਗਾ। ਬਾਕੀ ਸਾਡੇ ਡੀਲਰਸ ਲੁਧਿਆਣਾ ਦੇ ਵਿੱਚ ਹੈਗੇ ਨੇ, ਮੈਂ ਰਾਜਪੁਰੇ ਤੋਂ ਰਹਿਣ ਵਾਲਾ, ਤੇ ਮੈਂ ਤੁਹਾਨੂੰ ਆਪਣਾ ਨੰਬਰ ਦੇ ਦਿੰਦਾ, ਤੁਸੀਂ ਆਪਣਾ ਸਾਰੇ ਫਾਰਮਰਸ ਨੂੰ ਇਹ ਦੇ ਸਕਦੇ ਹੋ। ਜੇ ਕਿਸੇ ਨੇ ਵੀ ਕੋਈ ਡੇਅਰੀ ਫਾਰਮ ਨਵਾਂ ਸਟਾਰਟ ਕਰਨਾ ਹੋਵੇ, ਤਾਂ ਉਹਦੇ ਵਿੱਚ ਦੀ ਡਰਾਇੰਗ, ਜਿਹੜੀ ਡਿਜ਼ਾਈਨਿੰਗ ਪਲੈਨਿੰਗ ਹੈਗੀ ਆ, ਉਹਦੇ ਵਿੱਚ ਅਸੀਂ ਸਪੋਰਟ ਕਰਦੇ ਨੇ, ਤੇ ਪਲੱਸ ਜਿੰਨਾ ਵੀ ਆਟੋਮੇਸ਼ਨ ਹੈਗਾ, ਉਹ ਵੀ ਪ੍ਰੋਵਾਈਡ ਕਰਦੇ।